ਅੱਜ ਜੋ ਪੰਜਾਬ ਸਰਕਾਰ ਵੱਲੋਂ ਕੀਤੀ ਧੱਕੇਸ਼ਾਹੀ ਚਾਹੇ ਉਹ ਪਟਿਆਲਾ ਦੀ ਕਾਰਪੋਰੇਸ਼ਨ ਨੂੰ ਲੈ ਕੇ ਹੋਵੇ ਤੇ ਚਾਹੇ ਉਹ ਧਰਮਕੋਟ ਦੀ ਇਲੈਕਸ਼ਨ ਲੈ ਕੇ ਹੋਵੇ ਪਟਿਆਲਾ ਦੇ ਵਿੱਚ ਜੋ ਗੁੰਡਾ ਗਰਦੀ ਦਾ ਨੰਗਾ ਨਾਚ ਦਿਖਿਆ ਤੇ ਅੱਜ ਹਾਈ ਕੋਰਟ ਨੇ ਸੱਤ ਵਾੜਾਂ ਤੇ ਸਟੇ ਲਾਤੀ ਹੈ ਇਲੈਕਸ਼ਨ ਹੋਲਡ ਕਰਤੀ ਹੈ ਅਸੀਂ ਮਾਨਯੋਗ ਹਾਈ ਕੋਰਟ ਦਾ ਸਵਾਗਤ ਕਰਦੇ ਹਾਂ ਅਸੀਂ ਤਾਂ ਮੰਗ ਕੀਤੀ ਸੀ 33 ਜਗ੍ਹਾ ਸਾਡੇ ਬੰਦਿਆਂ ਨੇ ਕਾਗਜ਼ ਪਾੜੇਗੇ ਪਰ ਪ੍ਰੀਮ ਕੋਰਟ ਦੇ ਵਿੱਚ ਵੀ ਬੈਟਰ ਗਿਆ ਹਾਈ ਕੋਰਟ ਦੇ ਵਿੱਚ ਵੀ ਗਿਆ ਪਰ ਇਹ ਵੀ ਇੱਕ ਵੱਡੀ ਜਿੱਤ ਹੈ ਕਿ 7 ਜਗ੍ਹਾ ਇਲੈਕਸ਼ਨ ਕੈਂਸਲ ਕਰ ਦਿੱਤੀ ਗਈ ਹੈ ਜਿੱਥੇ ਸਰਕਾਰੀ ਤੰਤਰ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਪੁਲਿਸ ਦਾ ੱਟਕਾ ਦਿਖਿਆ ਐਮਐਲਏ ਸਹਿਬਾਨਾਂ ਦਾ ੱਟਕਾ ਦਿਖਿਆ ਚਾਹੇ ਉਹ ਚੇਤਨ ਜਵਾਲਾ ਮਾਜਰਾ ਹੋਵੇ ਚਾਹੇਜੀਤਪਾਲ ਸਿੰਘ ਗੋਲੀ ਹੋਵੇ ਜਿਨ੍ਹਾਂ ਨੇ ਸ਼ਰਿਆਂ ਸਾਡੀਆਂ ਭੈਣਾਂ ਦੀਆਂ ਚੁੰਮੀਆਂ ਖੋਈਆਂ ਉਹਨਾਂ ਦੇ ਹੱਥਾਂ ਦੇ ਵਿੱਚੋਂ ਕੱਪੜਿਆਂ ਦੇ ਵਿੱਚੋਂ ਉਹਨਾਂ ਦੀਆਂ ਫਾਈਲਾਂ ਖੋਈਆਂ ਉਹ ਜੋ ਧੱਕੇਸ਼ਾਹੀ ਹਾਈ ਕੋਰਟ ਨੇ ਦੇਖੀ ਉਸ ਤੇ ਅੱਜ ਰੋਖ ਲੱਗਦੀ ਹੈ ਤੇ ਬਹੁਤ ਵੱਡਾ ਫੈਸਲਾ ਉਸ ਤੋਂ ਬਾਅਦ ਕਿ ਜਿਹੜੇ ਅਫਸਰ ਸਹਿਬਾਨ ਪੁਲਿਸ ਅਫਸਰ ਜੋ ਸਰਕਾਰੀ ਤੰਤਰ ਤੇ ਉਹ ਐਮਐਲਿਆਂ ਦੇ ਆਮ ਆਦਮੀ ਪਾਰਟੀ ਦੇ ਸਦਸье ਬਣ ਕੇ ਸਾਡੇ ਲੋਕਾਂ ਨਾਲ ਧੱਕਾ ਕਰਦੇ ਸੀ ਬੀਜੇਪੀ ਦੇ ਕਾਰਜਕਰਤਾ ਕਿ ਧੱਕਾ ਕਰਦੇ ਸੀ ਸਾਡੇ ਕੈਂਡੀਡੇਟਾਂ ਨਾਲ ਧੱਕਾ ਕਰਦੇ ਸੀ ਉਹਨਾਂ ਦੇ ਬਾਹੀ ਨੇ ਪੱਤੇ ਦਰਜ ਕਰਦੇ ਜਿਹੜੇ ਚ ਤਿੰਨ ਡੀਐਸਪੀ ਸਾਹਿਬ ਨੇ ਤੇ ਉਹਨਾਂ ਦੀਆਂ ਸ਼ਕਲਾਂ ਦੇਖੀਆਂ ਮੈਂ ਫਿਰ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਸਾਰੀਆਂ ਕੈਮਰੇ ਦੀਆਂ ਅੱਖਾਂ ਜੋ ਹਾਈ ਕੋਰਟ ਦੇ ਵਿੱਚ ਕੱਲ ਸਾਡੀ ਜਿੱਤ ਹੋਈ ਕੇ ਅੰਦਰ ਦੀ ਵੀ ਵੀਡੀਓਗ੍ਰਾਫੀ ਤੇ ਬਾਹਰ ਦੀ ਵੀਡੀਓਗ੍ਰਾਫੀ ਤੇ ਫੁੱਲ ਪ੍ਰਸ਼ਾਸਨ ਅੰਦਰ ਲੱਗੂਗਾ ਜੇ ਕੱਲ ਨੂੰ ਕਿਸੇ ਨੇ ਇਹ ਗੁੰਡਾਗਰਦੀ ਦਾ ਨਾਚ ਕੀਤਾ ਉਹਨੂੰ ਹਾਈ ਕੋਰਟ ਵੇਖ ਰਿਹਾ ਉਹ ਚਾਹੇ ਆਮ ਆਦਮੀ ਪਾਰਟੀ ਦਾ ਵਰਕਰ ਹੋਵੇ ਜਾਂ ਸਰਕਾਰੀ ਸੈਅਤ ਹੋਵੇ ਚਾਹੇ ਐਡਮਿਨਿਸਟ੍ਰੇਸ਼ਨ ਹੋਵੇ ਚਾਹੇ ਜਿਹੜਾ ਮਰਜ਼ੀ ਹੋਵੇ ਬਖਸ਼ਾਂਗੇ ਕਿਸੇ ਨੂੰ ਨਹੀਂ ਜਿਹੜੀ ਇਲੈਕਸ਼ਨ ਆ ਫੇਅਰ ਐਂਡ ਫੇਅਰ ਹੋਣੀ ਚਾਹੀਦੀ ਐ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮੰਗ ਕਰਦੇ ਆਂ ਕੱਲ ਨੂੰ ਇਨ ਬਿਨ ਜੋ ਹਾਈ ਕੋਰਟ ਦੇ ਹੁਕਮ ਨੇ ਉਸ ਨੂੰ ਲਾਗੂ ਕੀਤਾ